ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਆਪਾਂ ਪਿਛਲੀ ਵਾਰ ਮਹਾਰਾਜਾ ਰਣਜੀਤ ਸਿੰਘ ਦੇ ਖਾਨਦਾਨ ਬਾਰੇ ਗੱਲਬਾਤ ਕੀਤੀ ਸੀ ਪਿਛਲੀ ਵੀਡੀਓ ਦੇ ਵਿੱਚ, ਤੇ ਜਿਹਦੇ ਵਿੱਚ ਆਪਾਂ ਤੁਹਾਨੂੰ ਕੁਝ ਇਤਿਹਾਸ ਸੁਣਾਇਆ ਸੀਗਾ, ਤੇ ਹੁਣ ਆਪਾਂ ਅੱਗੇ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇਤਿਹਾਸ ਆ ਅੱਜ ਦੀ ਵੀਡੀਓ ਦੇ ਵਿੱਚ ਸੁਣਾਵਾਂਗੇ। ਸੋ ਸਾਡੀ ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ, ਤੇ ਪਹਿਲੀ ਵਾਰ ਚੈਨਲ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਜਿਹੜਾ ਇਤਿਹਾਸ ਆ ਉਹ ਹੋਰ ਵੀ ਲੋਕ ਸੁਣ ਸਕਣ। ਹੁਣ ਆਪਾਂ ਤੁਹਾਨੂੰ ਅੱਗੇ ਦਾ ਇਤਿਹਾਸ ਸੁਣਾਉਣ ਲੱਗੇ ਹਾਂ। ਦੋਸਤੋ, ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕਰੀ ਸੀ ਜਦੋਂ ਸਰਦਾਰ ਬੁੱਧ ਸਿੰਘ ਫੌਜ ਦੇ ਕਮਾਂਡਰ ਬਣ ਜਾਂਦੇ ਨੇ, ਉਸ ਤੋਂ ਬਾਅਦ ਕੀ ਹੁੰਦਾ ਹੁਣ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਸਰਦਾਰ ਬੁੱਧ ਸਿੰਘ ਕਈ ਫੌਜ ਲੜਾਈਆਂ ਦੇ ਵਿੱਚ ਲੜਨ ਤੋਂ ਬਾਅਦ ਉਹਨਾਂ ਦੇ ਬਹੁਤ ਸਾਰੇ ਸਰੀਰ ਦੇ ਉੱਤੇ ਜ਼ਖਮ ਹੋ ਜਾਂਦੇ ਨੇ। ਤਕਰੀਬਨ ਉਹਨਾਂ ਦੇ ਸਰੀਰ ਦੇ ਉੱਤੇ ਚਾਲੀ ਜ਼ਖਮ ਨੇ ਜਿਹੜੇ ਹੋ ਜਾਂਦੇ ਨੇ। ਸਰਦਾਰ ਬੁੱਧ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦਾ ਲੜਕਾ ਸਰਦਾਰ ਨੋਧ ਸਿੰਘ ਫੌਜ ਦਾ ਕਮਾਂਡਰ ਬਣ ਗਿਆ। ਉਹਨਾਂ ਦਿਨਾਂ ਦੇ ਵਿੱਚ ਨਵਾਬ ਕਪੂਰ ਸਿੰਘ ਫੌਜ ਦੇ ਜਿਹੜੇ ਸਿੱਖਾਂ ਦੀ ਫੌਜ ਦੇ ਮੁਖੀ ਸਨ। ਤਾਂ ਉਸ ਤੋਂ ਬਾਅਦ ਸਰਦਾਰ ਨੋਧ ਸਿੰਘ ਸਰਦਾਰ ਕਪੂਰ ਸਿੰਘ ਜੀ ਨੂੰ ਵੀ ਮਿਲੇ ਅਤੇ ਉਹ ਸਰਦਾਰ ਕਪੂਰ ਸਿੰਘ ਦੀ ਮਿਸਲ ਦੇ ਵਿੱਚ ਸ਼ਾਮਲ ਹੋ ਗਏ ਅਤੇ ਸਤਾਰਾਂ ਸੌ ਅਠਤਾਲੀ ਦੇ ਵਿੱਚ ਉਹਨਾਂ ਨੇ ਪਹਿਲੀ ਵਾਰ ਅਹਿਮਦ ਸ਼ਾਹ ਅਬਦਾਲੀ ਦੇ ਉੱਤੇ ਹਮਲਾ ਕੀਤਾ। ਉਸ ਟਾਈਮ ਸਿੱਖ ਫੌਜ ਨੇ ਅਹਿਮਦ ਸ਼ਾਹ ਅਬਦਾਲੀ ਦਾ ਬਹੁਤ ਹੀ ਡਟ ਕੇ ਮੁਕਾਬਲਾ ਕੀਤਾ ਅਤੇ ਸਰਦਾਰ ਨੋਧ ਸਿੰਘ ਵੀ ਉਸ ਫੌਜ ਦੇ ਵਿੱਚ ਸ਼ਾਮਲ ਸਨ ਅਤੇ ਸਿੱਖਾਂ ਨੇ ਸਰਦਾਰ ਨੋਧ ਸਿੰਘ ਦੀ ਬਹਾਦਰੀ ਦੀ ਬਹੁਤ ਪ੍ਰਸ਼ੰਸਾ ਵੀ ਕੀਤੀ। ਸਤਾਰਾਂ ਸੌ ਬਵੰਜਾ ਦੇ ਵਿੱਚ ਸਰਦਾਰ ਨੋਧ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦਾ ਲੜਕਾ ਚੜਤ ਸਿੰਘ ਜੋ ਕਿ ਫੌਜ ਦਾ ਮੁਖੀ ਬਣਿਆ, ਉਸ ਤੋਂ ਬਾਅਦ ਉਹਨੇ ਫੌਜ ਦੀ ਕਮਾਂਡ ਨੂੰ ਸੰਭਾਲਿਆ। ਸਰਦਾਰ ਚੜਤ ਸਿੰਘ ਨੇ ਆਪਣੇ ਨਾਲ ਪੈਦਲ ਚੱਲਣ ਵਾਲੇ ਸਿਪਾਹੀ ਅਤੇ ਤਕਰੀਬਨ ਪੰਜਾਹ ਘੋੜਸਵਾਰ ਵੀ ਰੱਖੇ ਅਤੇ ਉਸਨੇ ਆਪਣੇ ਆਲੇ ਦੁਆਲੇ ਦੇ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਆਪਣਾ ਕਾਫੀ ਦਬਦਬਾ ਕਾਇਮ ਕੀਤਾ, ਜਿਸ ਕਰਕੇ ਉਸਦੀ ਕਾਫੀ ਵਧੀਆ ਚੜ੍ਹਾਈ ਹੋ ਚੁੱਕੀ ਸੀ ਅਤੇ ਲੋਕਾਂ ਨੂੰ ਚੜਤ ਸਿੰਘ ਨੇ ਇਹ ਅਹਿਸਾਸ ਕਰਾ ਦਿੱਤਾ ਸੀਗਾ ਵੀ ਉਹਨਾਂ ਦੀ ਛਤਰ ਛਾਇਆ ਹੇਠ ਕੋਈ ਵੀ ਬੰਦਾ ਉਹਨਾਂ ਦਾ ਨੁਕਸਾਨ ਨਹੀਂ ਕਰ ਸਕਦਾ, ਬਲਕਿ ਜਿਹੜਾ ਉਹਨਾਂ ਦੀ ਛਤਰ ਛਾਇਆ ਦੇ ਹੇਠ ਰਹੂਗਾ ਉਹਦਾ ਭਲਾ ਹੀ ਹੋਊਗਾ ਅਤੇ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਆਉਣ ਦਿੱਤੀ ਜਾਊਗੀ। ਏਮਨਾਬਾਦ ਦਾ ਇੱਕ ਮੁਗਲ ਸ਼ਾਸਕ ਸੀ ਜਿਹੜਾ ਜੋ ਕਿ ਚੜਤ ਸਿੰਘ ਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦਾ ਸੀਗਾ ਅਤੇ ਚੜਤ ਸਿੰਘ ਨੇ ਉਹਦੇ ਉੱਤੇ ਇੱਕ ਹਮਲਾ ਕੀਤਾ ਅਤੇ ਉਸਨੇ ਉਸਦਾ ਰਾਜ ਹੀ ਖਤਮ ਕਰ ਦਿੱਤਾ। ਇਸ ਹਮਲੇ ਤੋਂ ਬਾਅਦ ਚੜ੍ਹਤ ਸਿੰਘ ਦੀ ਜਿਹੜੀ ਰਿਆਸਤ ਆ ਉਹ ਕਾਫੀ ਦੂਰ ਤੱਕ ਫੈਲ ਗਈ। Lahor ਦਾ ਜਿਹੜਾ ਗਵਰਨਰ ਸੀਗਾ ਉਹ ਆਪਣੀ ਫੌਜ ਲੈ ਕੇ ਗੁੱਜਰਾਂਵਾਲਾ ਵੱਲ ਚੱਲ ਪਿਆ ਸੀ, ਤਾਂ ਚੜ੍ਹਤ ਸਿੰਘ ਨੇ ਆਪਣੀ ਫੌਜ ਨੂੰ ਨਾਲ ਲੈ ਕੇ ਸਿੱਖ ਸਰਦਾਰਾਂ ਨੂੰ ਬੁਲਾ ਲਿਆ ਅਤੇ ਜਿਹੜੀ Lahor ਦੀ ਫੌਜ ਸੀ ਉਸ ਨੂੰ ਹਰਾ ਦਿੱਤਾ। ਪੂਰੇ ਪੰਜਾਬ ਦੇ ਵਿੱਚ ਚੜ੍ਹਤ ਸਿੰਘ ਦਾ ਜਿਹੜਾ ਸਿੱਕਾ ਸੀਗਾ ਉਹ ਚੱਲਣ ਲੱਗਿਆ ਸੀਗਾ। ਸਤਾਰਾਂ ਸੌ ਬਾਹਠ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਪੂਰੇ ਪੰਜਾਬ ਦਾ ਧਨ ਲੁੱਟ ਕੇ ਕੇ ਜਾ ਰਿਹਾ ਸੀਗਾ, ਤਾਂ ਚੜ੍ਹਤ ਸਿੰਘ ਨੇ ਬਹੁਤ ਹੀ ਬਹਾਦਰੀ ਦੇ ਨਾਲ, ਹੁਸ਼ਿਆਰੀ ਦੇ ਨਾਲ ਡਟ ਕੇ ਉਸ ਦਾ ਮੁਕਾਬਲਾ ਕੀਤਾ ਅਤੇ ਜਿਹੜਾ ਪੰਜਾਬ ਦਾ ਲੁੱਟਿਆ ਹੋਇਆ ਧਨ ਸੀਗਾ ਉਸ ਤੋਂ ਵਾਪਸ ਲੈ ਕੇ ਆਇਆ। ਚੜ੍ਹਤ ਸਿੰਘ ਦੀ ਚੜ੍ਹਾਈ ਤੋਂ ਅਫਗਾਨ ਤੇ ਮੁਗਲ ਕਾਫੀ ਡਰਨ ਲੱਗੇ ਸੀਗੇ, ਤਾਂ ਉਸ ਤੋਂ ਬਾਅਦ ਚੜ੍ਹਤ ਸਿੰਘ ਨੇ ਵਜ਼ੀਰਾਬਾਦ ਅਤੇ ਜਿਹਲਮ ਦਰਿਆ ਨੂੰ ਪਾਰ ਕਰਕੇ ਅਤੇ ਕਾਫੀ ਇਲਾਕਾ ਜਿੱਤ ਲਿਆ ਸੀਗਾ। ਜੰਮੂ ਦੇ ਵਿੱਚ ਸਰਦਾਰ ਚੜ੍ਹਤ ਸਿੰਘ ਇੱਕ ਬਗਾਵਤ ਨੂੰ ਦਬਾਉਣ ਗਏ ਸੀ, ਜਿੱਥੇ ਕਿ ਉਹਨਾਂ ਤੋਂ ਖੁਦ ਤੋਂ ਹੀ ਗੋਲੀ ਚੱਲ ਗਈ ਜੋ ਕਿ ਉਹਨਾਂ ਦੇ ਜਾ ਕੇ ਲੱਗੀ ਤੇ ਜਿਸ ਕਰਕੇ ਸਰਦਾਰ ਚੜ੍ਹਤ ਸਿੰਘ ਦੀ ਹੈ ਜਿਹੜੀ ਮੌਤ ਹੋ ਜਾਂਦੀ ਹੈ। ਸਤਾਰਾਂ ਸੌ ਚੁਹੱਤਰ ਦੇ ਵਿੱਚ ਸਰਦਾਰ ਚੜ੍ਹਤ ਸਿੰਘ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦਾ ਬੇਟਾ ਜੋ ਕਿ ਦਸ ਸਾਲਾਂ ਦੀ ਉਮਰ ਦਾ ਸੀ, ਮਹਾਂ ਸਿੰਘ ਸ਼ੁਕਰਚਾਰੀਆ ਮਿਸਲ ਦਾ ਮੁਖੀ ਬਣਿਆ। ਛੇ ਸਾਲਾਂ ਤੱਕ ਤਾਂ ਉਸਦੀ ਮਾਂ ਦੇਸਾ ਸੀ ਜਿਹੜੀ ਉਹ ਇਸ ਸਾਰੇ ਰਾਜ ਭਾਗ ਨੂੰ ਚਲਾਉਂਦੀ ਰਹੀ। ਉਸ ਤੋਂ ਬਾਅਦ ਜਦੋਂ ਮਹਾਂ ਸਿੰਘ ਸੋਲਾਂ ਸਾਲ ਦਾ ਹੋ ਗਿਆ ਸੀ ਤਾਂ ਉਸ ਤੋਂ ਬਾਅਦ ਉਸਨੇ ਪੂਰੀ ਫੌਜ ਦੀ ਜਿਹੜੀ ਹੈ ਕਮਾਨ ਸਾਂਭੀ। ਕਮਾਨ ਸੰਭਾਲਣ ਤੋਂ ਬਾਅਦ ਰਸੂਲਪੁਰ ਅਤੇ ਅਲੀ ਨਗਰ ਨੂੰ ਜਿੱਤ ਲਿਆ ਅਤੇ ਜਿੱਤਣ ਤੋਂ ਬਾਅਦ ਉਹਨਾਂ ਦੇ ਜਿਹੜੇ ਨਾਂ ਵੀ ਉਸਨੇ ਬਦਲ ਕੇ ਰਾਮਨਗਰ ਅਤੇ ਅਕਾਲਗੜ੍ਹ ਰੱਖ ਦਿੱਤੇ। ਸਰਦਾਰ ਮਹਾਂ ਸਿੰਘ ਦੇ ਘਰ ਸਤਾਰਾਂ ਸੌ ਅੱਸੀ ਦੇ ਵਿੱਚ ਇੱਕ ਲੜਕਾ ਪੈਦਾ ਹੋਇਆ ਜਿਸ ਦਾ ਨਾਮ ਰਣਜੀਤ ਸਿੰਘ ਰੱਖਿਆ ਗਿਆ। ਮਹਾਂ ਸਿੰਘ ਨੇ ਜੰਮੂ ਤੇ ਹਮਲਾ ਕਰਕੇ ਜੰਮੂ ਨੂੰ ਵੀ ਜਿੱਤ ਲਿਆ ਸੀ। ਸਤਾਰਾਂ ਸੌ ਬਾਨਵੇਂ ਦੇ ਵਿੱਚ ਕੁਝ ਚਿਰ ਬਿਮਾਰ ਰਹਿਣ ਤੋਂ ਬਾਅਦ ਸਰਦਾਰ ਮਹਾਂ ਸਿੰਘ ਅਕਾਲ ਚਲਾਣਾ ਕਰ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦਾ ਬੇਟਾ ਰਣਜੀਤ ਸਿੰਘ ਜਿਹੜਾ ਕਿ ਸੁੱਕਰਚੱਕੀਆ ਮਿਸਲ ਦਾ ਮੁਖੀ ਅਤੇ ਜਰਨੈਲ ਬਣਦਾ ਹੈ। ਰਣਜੀਤ ਸਿੰਘ ਦਾ ਜਨਮ ਗੁੱਜਰਾਂਵਾਲਾ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਉਸ ਜਗ੍ਹਾ ਦੇ ਉੱਤੇ ਹੋਇਆ ਅਤੇ ਇਹ ਨਗਰ ਉਸ ਦੀ ਮਿਸਲ ਦੀ ਪਹਿਲੀ ਰਾਜਧਾਨੀ ਬਣੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਕੁਝ ਖਾਸ ਗੱਲਾਂ ਦੱਸੀਆਂ, ਉਹਨਾਂ ਦੇ ਜਨਮ ਬਾਰੇ ਦੱਸੀਆਂ ਵੀ ਕੌਣ ਉਹਨਾਂ ਦੇ ਪਿਤਾ ਸੀ, ਸ਼ੁਰੂਆਤੀ ਦੌਰ ਦੇ ਵਿੱਚ ਕਿਵੇਂ ਉਹ ਰਾਜਗੱਦੀ ਤੇ ਬੈਠੇ। ਤਾਂ ਅਗਲੀ ਵੀਡੀਓ ਦੇ ਵਿੱਚ ਹੋਰ ਵੀ ਤੁਹਾਨੂੰ ਜਾਣਕਾਰੀ ਆਪਾਂ ਦੇਣ ਦੀ ਕੋਸ਼ਿਸ਼ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਇਤਿਹਾਸ ਬਾਰੇ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਲੀ ਵੀਡੀਓ ਦੇ ਵਿੱਚ ਹੋਰ ਵੀ ਤੁਹਾਨੂੰ ਆਪਾਂ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਦੱਸਾਂਗੇ ਤੇ ਮਿਲਦੇ ਆਪਾਂ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।